ਜੇਕਰ ਗੱਲ ਕਰੀਏ ਤਾਂ Nakodar ਦੇ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਵੱਧਦੀਆਂ ਹੀ ਜਾ ਰਹੀਆਂ ਨੇ। ਅੱਜ ਵੀ ਜਿਹੜਾ ਹੈਗਾ ਇੱਕ ਬਾਜ਼ਾਰ ਦੇ ਵਿੱਚ ਰੈਡੀਮੇਡ ਦੀ ਦੁਕਾਨ ਨੂੰ ਜਿਹੜਾ ਹੈਗਾ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਜਿੱਥੇ ਕਿ ਅਹ, ਜਿਹੜੇ ਮਾਲਕ ਨੇ ਦੁਕਾਨ ਦੇ ਬੰ- ਅਹ, ਆਪਣੇ ਲਾਡੀ ਜੀ, ਅਸੀਂ ਲਾਡੀ ਜੀ ਨਾਲ ਗੱਲ ਕਰਾਂਗੇ। ਲਾਡੀ ਜੀ, ਕੀ ਅਹ, ਭਾਣਾ ਵਰਤਿਆ?
ਅਸੀਂ ਸਵੇਰੇ ਕਦੋਂ ਆਏ ਆ ਤੇ ਸਾਨੂੰ ਨਾ ਪਤਾ ਲੱਗਾ ਵੀ ਇੱਦਾਂ ਕਰਕੇ ਤੁਹਾਡੀ ਦੁਕਾਨ ਦਾ ਉਹਨੇ ਸ਼ਟਰ ਉਹਨੇ ਕੀ ਪੱਟੇ ਗਿਆ ਹੈ। ਅਸੀਂ ਆ ਕੇ ਦੇਖਿਆ, ਫਿਰ ਉਹਨਾਂ ਕੀ ਕੰਪਲੇਨ ਕੀਤੀ, ਉਹਨਾਂ ਨੇ ਆ ਕੇ ਕਦੋਂ ਸ਼ਟਰ ਖੁਲ੍ਹਾਇਆ ਤੇ ਅੰਦਰੋਂ ਉਹਨਾਂ ਕੀ ਦਰਾਜ ਪੱਟੇ ਸੀਗਾ ਤੇ ਪਜਾਮੇ ਲੈ ਗਏ ਆ ਤੇ ਸ਼ਰਟਾਂ ਲੈ ਗਏ ਆ, ਅੰਡਰਵੀਅਰ, ਹੋਰ ਇੱਦਾਂ ਹੋਣਗੇ ਆਈਟਮਾਂ, ਕੀਮਤੀ ਸਮਾਨ ਲੈ ਕੇ ਗਏ ਆ।
ਅੰਡਰਵੀਅਰ, ਕੀਮਤੀ ਸਮਾਨ, ਬੈਗ
ਤੇ ਜੇ ਕੈਸ਼ ਦੀ ਗੱਲ ਕਰੀਏ, ਕੈਸ਼ ਕਿੰਨਾ ਕੁ ਸੀਗਾ?
ਅੱਠ ਦਸ ਹਜ਼ਾਰ ਰੁਪਇਆ ਹੋਣਾ ਜੀ ਦਰਾਜ 'ਚ।
ਤੇ ਕੁਝ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਆ?
ਹਾਂਜੀ, ਨਾਲ ਗੁਆਂਢੀਆਂ ਦੇ ਲੱਗੇ ਆ।
ਤੇ ਉਹਦੇ ਵਿੱਚ ਕੁਝ ਆਇਆ?
ਹਾਲੇ ਉਹਨੇ ਦੇਖੇ ਨਹੀਂ ਕਿ ਉਹ ਮੁੰਡਾ ਉਹਨੇ ਕੋਈ ਗਿਆਰਾਂ ਬਾਰਾਂ ਵਜੇ ਆਉਂਦਾ, ਉਦੋਂ ਬਾਅਦ ਪਤਾ ਲੱਗੂਗਾ।
ਪੁਲਿਸ ਨੂੰ ਕੰਪਲੇਂਟ ਕਰਤੀ?
ਹਾਂਜੀ, ਸਵੇਰੇ ਆਏ ਸੀਗੇ, ਉਹ ਦੇਖ ਕੇ ਚੱਲ ਗਏ ਮੌਕਾ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ? ਲਗਾਤਾਰ ਜੇਕਰ ਗੱਲ ਕਰੀਏ Nakodar ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਦੇਖਦੇ ਹੋਏ।
ਅਸੀਂ ਤਾਂ ਇਹੀ ਕਹਿੰਦੇ ਵੀ ਸਾਨੂੰ ਨਾ ਇਨਸਾਫ ਮਿਲਣਾ ਚਾਹੀਦਾ ਹੈ, ਜਲਦੀ ਤੋਂ ਜਲਦੀ ਫੜੇ ਜਾਣੇ ਚਾਹੀਦੇ ਜੋ ਸਾਡਾ ਨੁਕਸਾਨ ਹੋਇਆ।
ਜੋ ਸਾਡਾ ਨੁਕਸਾਨ ਹੋਇਆ।
ਬਾਜ਼ਾਰ ਦੇ ਕੁਝ ਲੋਕ ਵੀ ਇਕੱਠੇ ਹੋਏ ਨੇ, ਅਹ ਜੇਕਰ ਗੱਲ ਕਰੀਏ, ਕੀ ਨਾਮ ਜੀ ਆਪਣਾ?
ਪ੍ਰਮੋਦ ਸ਼ਰਮਾ ਜੀ।
ਸ਼ਰਮਾ ਜੀ, ਜੇਕਰ ਗੱਲ ਕਰੀਏ Nakodar ਦੇ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ, ਕਿਸ ਤਰ੍ਹਾਂ ਦੇਖਦੇ ਆ?
ਇਹ ਮਹਾਰਾਜ ਦਿਨ ਤੋਂ ਦਿਨ ਇਹ ਰੁਕ ਨਹੀਂ ਰਿਹਾ। ਪੁਲਿਸ ਵਾਲਿਆਂ ਕੋਲ ਚੱਲ ਜਾਓ, ਕਹਿੰਦੇ ਦੋ ਬੰਦੇ ਆ ਜੀ, ਕੋਈ ਹੈ ਨਹੀਂ। ਸਵੇਰੇ ਗਏ ਆ ਅਸੀਂ, ਉਹਨਾਂ ਨੇ ਕੰਪਲੇਂਟ ਨੋਟ ਕਰ ਲਈ ਹੈ। ਉਹ ਆ ਕੇ ਦੇਖਿਆ, ਉਹਨਾਂ ਨੇ ਬੂਹਾ ਖੋਲ੍ਹਿਆ, ਟੁੱਟਿਆ, ਕਹਿੰਦੇ ਸਾਨੂੰ ਇਨਫੋਰਮੇਸ਼ਨ ਕਰ ਦਿਓ ਜਦੋਂ ਸੀਸੀ ਕੈਮਰੇ
ਹੋਰ ਵੀ ਵੀਰ ਸਾਡੇ ਨਾਲ ਨੇ, ਅਸੀਂ ਗੱਲ ਕਰਾਂਗੇ।
ਬੰਟੀ ਭਾਈ।
ਅਹ ਬੰਟੀ ਭਾਜੀ, ਕਿਸ ਤਰ੍ਹਾਂ ਦੇਖਦੇ ਆ ਬਾਜ਼ਾਰ ਦੇ ਵਿੱਚ, ਭਰੇ ਬਾਜ਼ਾਰ ਦੇ ਵਿੱਚ ਚੋਰਾਂ ਵੱਲੋਂ ਜਿਹੜਾ ਹੈਗਾ ਧਾਵਾ ਬੋਲ ਕੇ ਜਿਹੜਾ ਹੈਗਾ ਦੁਕਾਨ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ?
ਇਹ ਬਹੁਤ ਮਾੜੀ ਗੱਲ ਹੈ ਜੀ ਬਾਜ਼ਾਰ ਵਾਸਤੇ।
ਵਾਹ,
ਅੱਗੇ ਵਾਸਤੇ ਸਾਰਿਆਂ ਨੂੰ ਅਲਰਟ ਹੋਣਾ ਪੈਣਾ ਤੇ ਕੋਈ ਨਾ ਕੋਈ ਇੱਥੇ ਚੌਂਕੀਦਾਰ ਜਾਂ ਕੋਈ ਜ਼ਰੂਰ ਚਾਹੀਦਾ ਜਾਂ ਜਾਂ ਪੁਲਿਸ ਦੀ ਗਸ਼ਤ ਚਾਹੀਦੀ ਹੈ।
ਚਾਹੀਦਾ।
ਚੌਂਕੀਦਾਰ ਹੈ ਨਹੀਂ ਇੱਥੇ ਕੋਈ ਵੀ?
ਨਹੀਂ, ਇੱਥੇ ਕੋਈ ਚੌਕੀਦਾਰ ਨਹੀਂ ਹੈਗਾ।
ਤੇ ਜੇ ਸੀਸੀਟੀਵੀ ਕੈਮਰਿਆਂ ਦੀ ਗੱਲ ਕਰੀਏ, ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਕਿਹਾ ਜਾਂਦਾ ਆ ਕਿ ਸੀਸੀਟੀਵੀ ਕੈਮਰੇ ਲਗਾਏ ਜਾਣ, ਸੀਸੀਟੀਵੀ ਕੈਮਰੇ ਲਗਾਏ ਜਾਣ। ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕਈ ਵਾਰ ਜਿਹੜੇ ਹੈਗੇ ਚੋਰ ਅ, ਅ, ਜਿਹੜੇ ਹੈਗੇ ਆ ਦਿਖਾਈ ਦਿੰਦੇ ਆ, ਪਰ ਫੇਰ ਵੀ ਜਿਹੜੇ ਹੈਗੇ ਆ ਲਗਾਤਾਰ ਚੋਰੀ ਦੀਆਂ ਘਟਨਾਵਾਂ ਵੱਧਦੀਆਂ, ਕਿਸ ਤਰ੍ਹਾਂ ਦੇਖਦੇ?
ਇਹ ਤਾਂ ਪੁਰਾਣਾ ਕੰਮ ਹੋ ਗਿਆ, ਆਮ ਹੀ ਹੈ। ਜਦੋਂ ਕਿਤੇ ਆ ਦਿਨ ਬਾਰ ਹੁੰਦਾ ਜਾਂ ਕੁਛ ਹੁੰਦਾ, ਇੱਥੇ ਤਾਂ ਚੋਰੀ ਦੀ ਘਟਨਾਵਾਂ ਆਮ ਹੁੰਦੀਆਂ ਹੀ ਹੁੰਦੀਆਂ ਇੱਥੇ।
ਪੁਲਿਸ ਨਹੀਂ ਮਿਲਦੀ।
ਪਰ ਇਹ ਆ ਕਿ ਹੁਣ ਇੱਕ ਪੁਲਿਸ ਵਾਲੇ ਵਿਚਾਰੇ ਆਏ ਆ, ਦੇਖ ਕੇ ਚਲੇ ਗਏ ਮੌਕਾ, ਬਸ ਹੁਣ ਪਤਾ ਨਹੀਂ ਅੱਗੇ ਕੀ ਬਣੂਗਾ, ਕੀ ਨਹੀਂ ਬਣੂਗਾ।
ਬਾਜ਼ਾਰ ਦਾ ਨਾਮ ਕੀ ਹੈਗਾ ਇਸ ਦਾ?
ਸਰਾਫਾ ਬਾਜ਼ਾਰ।
ਸਰਾਫਾ ਬਾਜ਼ਾਰ।
ਹੂੰ।
ਅ, ਤੇ ਇਹ ਜਿਹੜੇ ਸੀਗੇ ਦੁਕਾਨਦਾਰ, ਇਹਨਾਂ ਵੱਲੋਂ ਅ, ਹੋ- ਜਿਹੜੇ ਹੈਗੇ ਹੋਰ ਵੀ ਵੀਰ ਇੱਥੇ ਨੇ, ਅਹ ਵਿੱਕੀ ਜੀ, ਜੇਕਰ ਗੱਲ ਕਰੀਏ Nakodar ਦੇ ਵਿੱਚ ਅੱਜ ਰੈਡੀਮੇਡ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਚੋਰਾਂ ਵੱਲੋਂ, ਕੀ ਕਹਿਣਾ ਚਾਹੋਗੇ?
ਆ ਵਿੱਕੀ ਜੀ, ਇਹ ਲੈ ਲਾ ਵਿੱਕੀ ਜੀ।
ਕਹਿਣਾ ਕੀ ਹੈ ਵੀ ਇਹ ਹਰ ਰੋਜ਼ ਦੀ ਕੰਮ ਆ ਇਹ। ਇੱਥੇ ਇੱਥੇ ਨਾ ਪੁਲਿਸ ਦੀ ਗਸ਼ਤ ਆ, ਨਾ ਕੁਛ, ਨਾ ਚੌਂਕੀਦਾਰ ਤਾਂ ਡਰਦਾ ਹੀ ਨਹੀਂ ਇੱਥੇ ਆਂਦਾ।
ਆਂਦਾ।
ਕੱਲਾ ਬੰਦਾ ਹੀ ਕਰੂ, ਉਹ ਅਗਲਾ ਕਹਿੰਦਾ ਛਿੱਤਰ ਖਾ ਕੇ ਸਾਨੂੰ। ਉਹ ਸਾਈਡ ਤੇ ਇੱਕ ਚੌਂਕੀਦਾਰ ਰੱਖਿਆ ਸੀ ਅੱਗੇ ਸੀ, ਉਹ ਤਾਂ ਕੁੱਟ ਕੇ ਚਲ ਗਿਆ, ਮੁੜ ਕੇ ਤਾਂ ਉਹ ਆਇਆ ਹੀ ਨਹੀਂ ਮੁੜ ਕੇ ਇੱਥੇ।
ਮੁੜ ਕੇ ਹੋਇਆ
ਚੌਂਕੀਦਾਰ ਹੀ ਕਰ ਸਕਦਾ ਇੱਥੇ?
ਪੁਲਿਸ ਵੀ ਨਹੀਂ ਆਂਦੀ।
ਪੁਲਿਸ ਦਾ ਹੀ ਗਸ਼ਤ ਚਾਹੀਦੀ ਹੈ। ਪੁਲਿਸ ਦਾ ਨਾ ਦਿਨੇ ਦੇਖਦੀ, ਰਾਤ ਨੂੰ ਕੀ ਦਿਖਣਾ ਤੁਹਾਨੂੰ ਪੁਲਿਸ ਨੇ।
ਇੱਕ ਪਾਸੇ ਲੋਕ ਸਭਾ ਚੋਣਾਂ, ਆਰਮੀ ਜਿਹੜੀ ਆ ਚੁੱਕੀ ਆ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਹੈਗਾ ਕਿਹਾ ਜਾ ਰਿਹਾ ਹੈਗਾ ਕਿ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ, ਪਰ ਇਹ ਸੁਰੱਖਿਆ ਦੇ ਪ੍ਰਬੰਧਾਂ ਤੇ ਜਿਹੜਾ ਹੈਗਾ ਸਵਾਲ ਚੱਕਿਆ ਜਾ ਰਿਹਾ, ਕਿਉਂਕਿ ਲਗਾਤਾਰ Nakodar ਦੇ ਵਿੱਚ ਜਿਹੜਾ ਹੈਗਾ ਦੁਕਾਨਾਂ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ। ਇਹਨਾਂ ਦੁਕਾਨਦਾਰਾਂ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਆ ਕਿ ਪੁਲਿਸ ਦੀ ਜਿਹੜੀ ਗਸ਼ਤ ਵਧਾਈ ਜਾਵੇ। ਕੈਮਰਾ ਪਰਸਨ ਦੇ ਨਾਲ Puneet Arora, Living India News, Nakodar.